ਐਡੀਸਨ ਨੇ ਇਹ ਗੱਡੀ ਬਣਾਈ ਸੀ ਬੈਟਰੀ ਆਪਰੇਟਡ।
ਥੋਮਸ ਐਡੀਸਨ ਨੇ?
ਹਾਂ, ਲੱਭ ਲਓ ਤੁਸੀਂ, ਗੂਗਲ ਤੇ ਕਰ ਲਓ ਸਰਚ।
ਲੋਕੀ ਉਹੀ ਕਹਿੰਦੇ ਜਿਨ੍ਹਾਂ ਨੇ ਬਲਬ ਬਣਾਏ, ਉਹਨਾਂ ਨੇ ਇਹ ਗੱਡੀ ਬਣਾਈ ਸੀ।
ਹਾਂ, ਪਹਿਲੀ ਗੱਡੀ ਬਣਾਈ ਹੈ ਬੈਟਰੀ ਆਪਰੇਟਡ, ਬੈਟਰੀਆਂ ਲੱਗੀਆਂ ਤੀਆਂ, ਮੋਟਰਾਂ ਚੱਲਦੀ ਤੀ, ਉਹ EV ਬਣੀ। ਉਸ ਤੋਂ ਬਾਅਦ ਜਿਹੜੇ ਕੋਈ ਮੇਰੇ ਹਮ ਉਮਰ ਨੇ 60-65 ਸਾਲ ਦੀ ਉਮਰ ਦੇ, ਅਗਰ ਕਿਸੇ ਨੇ ਦੇਖਿਆ ਹੋਵੇ ਸਨ 80 ਦੇ ਵਿੱਚ ਭਗੀਰਥ ਪਲੇਸ ਦਿੱਲੀ, ਲਾਲ ਕਿਲੇ ਦੇ ਬਿਲਕੁਲ ਸਾਹਮਣੇ,
ਹੂੰ ਹੂੰ
ਉੱਥੇ ਇੱਕ ਲਾਲ ਰੰਗ ਦੀਆਂ ਮਿੰਨੀ ਬੱਸਾਂ ਜਿਹੀਆਂ ਖੜੀਆਂ ਹੁੰਦੀਆਂ ਤੀਆਂ, ਲਾਲ ਰੰਗ ਦੀਆਂ।
ਲਾਲ ਰੰਗ ਦੀ।
ਹਾਂ, ਉਹ ਸਾਰੀਆਂ EV ਤੀਆਂ, ਉੱਥੇ ਚਾਰਜਿੰਗ ਸਟੇਸ਼ਨ ਤੇ ਉਹਦੇ ਲੱਗੇ ਹੋਏ।
ਅੱਛਾ ਜੀ।
ਇਹ ਉਦੋਂ ਵੀ ਚੱਲੀਆਂ ਨੇ।
ਇਹ ਉਦੋਂ ਵੀ ਚੱਲੀਆਂ ਨੇ।
ਹਾਂ, ਫਿਰ ਜਿਹੜੀ EV ਦੇ ਮਾਡਲ 'ਚ ਜਿਹੜੀ ਅਸਲ ਮਸ਼ੀਨਰੀ ਹੈ, ਉਹ ਕੁਛ ਐਸੀ ਮਸ਼ੀਨਰੀ ਹੈ ਜਿਵੇਂ ਫੋਰਕ ਲਿਫਟਰ ਹੁੰਦੇ ਨੇ।
ਹੂੰ
ਬਹੁਤ ਸਾਰੀਆਂ ਇੰਡਸਟਰੀਆਂ ਜਿਹੜੀਆਂ ਬੰਦ ਨੇ, ਜਿੱਥੇ ਫਲੇਮ ਦਾ ਖਤਰਾ ਹੈ, ਅੰਦਰ ਮੂਵਮੈਂਟ ਹੋਣੀ ਹੈ, ਹਾਈਡਰਾ ਮਸ਼ੀਨ ਜਾ ਨਹੀਂ ਸਕਦੀ ਜਾਂ ਇੰਜਣ ਵਾਲਾ ਫੋਰਕ ਲਿਫਟਰ ਨਹੀਂ ਜਾ ਸਕਦਾ, ਉੱਥੇ ਇਲੈਕਟ੍ਰੀਕਲ ਆਪਰੇਟਡ ਫੋਰਕ ਲਿਫਟਰ ਚੱਲਦੇ ਨੇ।
ਹੂੰ ਹੂੰ
ਯਾਰ ਜਿੱਥੇ ਜਿਹੜੀ ਚੀਜ਼ ਦੀ ਲੋੜ ਹੈ ਉੱਥੇ ਤਾਂ ਸਮਝ ਆਉਂਦੀ ਹੈ।
ਹੂੰ
ਹੁਣ ਜੇ ਤੁਸੀਂ ਕੱਕੜਾਂ ਨੂੰ ਕਹੋ ਪਿੰਡ 'ਚ ਆ ਕੇ ਵੀ ਇੱਥੇ EV ਚਲਾ ਨਹੀਂ ਪੋਲਿਊਸ਼ਨ ਹੋਊ, ਇਦੋਂ ਵੱਡਾ ਬੇਵਕੂਫ ਤਾਂ ਹੈ ਨਹੀਂ ਕੋਈ ਦੁਨੀਆ ਦਾ। ਮੰਨਿਆ ਦਿੱਲੀ ਹਾਈਲੀ ਪੋਲਿਊਟਡ ਏਰੀਆ ਹੈ, ਹਾਈਲੀ ਪੋਲਿਊਟਡ ਦੇ ਵਿੱਚੋਂ ਤੁਸੀਂ ਡਿਫਾਈਨ ਤਾਂ ਕਰੋ ਕਿਹੜਾ ਕਿਹੜਾ ਸੈਗਮੈਂਟ ਇਹਨੂੰ ਖਰਾਬ ਕਰ ਰਿਹਾ ਹੈ।
ਹੂੰ ਹੂੰ
ਜਿਹੜਾ ਖਰਾਬ ਕਰ ਰਿਹਾ ਉਹਦੀ ਗਿਣਤੀ ਘਟਾ ਦਿਓ, ਤੁਸੀਂ ਕੋਈ ਮਾਪਦੰਡ ਬਣਾ ਦਿਓ ਵੀ ਭਾਈ ਫਲਾਨਾ ਲੈਵਲ ਤੱਕ ਬੰਦਾ ਕਾਰ ਨਹੀਂ ਰੱਖ ਸਕਦਾ, ਗੱਲ ਖਤਮ। ਆਹ ਬਹਾਨੇ ਨਾ ਲਾਓ ਵੀ 10 ਸਾਲ ਲੈਵਲ ਰੱਖ ਦਿਓ।
ਹਾਂ, ਲੈਵਲ ਰੱਖ ਲਓ। ਹੂੰ
ਲੈਵਲ ਰੱਖਣੇ ਕੀ ਨੇ? ਲੋਕਾਂ ਕੋਲੇ ਕਾਰ ਪਾਰਕ ਕਰਨ ਨੂੰ ਥਾਂ ਨਹੀਂ, ਗੱਡੀ ਰੱਖੀ ਹੋਈ ਹੈ, ਖੜਾਉਣੀ ਗਲੀ 'ਚ ਹੈ।
ਹੂੰ ਖੜਾਉਣੀ ਗਲੀ 'ਚ।
ਲਾ ਲਓ ਪਾਬੰਦੀਆਂ ਨਾ ਵੀ ਕਾਰ ਉਹ ਖਰੀਦੂ ਜਿਹੜੇ ਅੰਦਰ ਖੜ੍ਹਨ ਦੀ ਜਗ੍ਹਾ ਹੋਵੇ।
ਹੂੰ
ਤੁਸੀਂ ਕਹਿੰਦੇ ਵੀ 58 ਲੱਖ ਦੱਸਿਆ, ਜੇ 58 ਲੱਖ ਹੈ ਤਾਂ ਮੈਨੂੰ ਲੱਗਦਾ ਜੇ ਜ਼ਿਆਦਾ ਨਹੀਂ ਤਾਂ 50 ਲੱਖ ਗੱਡੀ ਉੱਥੇ ਐਂ ਨਿਕਲ ਜੂ ਵੀ ਖੜਾਉਣ ਨੂੰ ਥਾਂ ਹੈ ਨਹੀਂ।
ਹੂੰ
ਕੋਈ ਪੈਰਾਮੀਟਰ ਲਾਓ, ਪਰ ਆਹ 10 ਸਾਲ ਵਾਲਾ ਪੁਰਾਣਾ ਨਹੀਂ ਗੱਲ ਸਮਝ ਆਉਂਦੀ।
ਹੂੰ
ਬਣਾ ਲਓ ਕ੍ਰਾਈਟੇਰੀਆ, ਪਹਿਲਾਂ ਮਲਟੀਪਲ ਦਾ ਲਾਓ ਵੀ ਇੱਕ ਘਰ 'ਚ ਕਿੰਨੀਆਂ ਕਾਰਾਂ ਨੇ, ਭਾਈ ਇੱਕ ਘਰ 'ਚ ਇੱਕ ਹੋ ਸਕਦੀ ਹੈ, ਦੋ ਹੋ ਸਕਦੀਆਂ ਨੇ, ਸ਼ਰਤ ਰੱਖ ਲਓ, ਉਹਨਾਂ ਦੀ ਪਾਰਕਿੰਗ ਦੀਆਂ ਕੰਡੀਸ਼ਨਾਂ ਲਾ ਲਓ, ਕੁਛ ਆਮਦਨ ਟੈਕਸ ਦੇ ਹਿਸਾਬ ਨਾਲ ਜੋੜ ਲਓ ਵੀ ਜਿਹੜਾ ਬੰਦਾ ਆਮਦਨ ਟੈਕਸ ਇੰਨਾ ਘੱਟੋ ਘੱਟ ਭਰਦਾ ਹੋਵੇ ਭਾਈ ਉਹ ਗੱਡੀ ਰੱਖ ਲੂ, ਫਿਰ ਤਾਂ ਸਮਝ ਆਉਂਦੀ ਹੈ ਨਾ ਗੱਲਾਂ ਦੀ।
ਪਾਰਕਿੰਗ ਦੀ ਕੰਡੀਸ਼ਨ। ਹੂੰ
ਤੁਸੀਂ ਮਾਪਦੰਡ ਸਹੀ ਬਣਾਓ, ਪਰ ਆਹ ਤਰੀਕਾ ਸਹੀ ਨਹੀਂ ਹੈ ਵੀ ਗੱਡੀ ਹਲੇ 50,000 ਕਿਲੋਮੀਟਰ ਵੀ ਨਹੀਂ ਚੱਲੀ, ਉਹਦੇ ਸਾਲ ਪੂਰੇ ਹੋ ਗਏ, ਉਹਨੂੰ ਸਕ੍ਰੈਪ ਕਰ ਦਿਓ।
ਹੂੰ ਹੂੰ।
ਇਹ ਗੱਲ ਜਾਇਜ਼
ਨਹੀਂ, ਵੈਸੇ ਗੱਡੀ ਦੇ ਕੋਈ ਆਂਦਾ ਵੀ ਹਾਂ ਵੀ 10 ਸਾਲ ਹੋ ਗਏ ਤਾਂ ਉਹ ਪੋਲੂਸ਼ਨ ਜ਼ਿਆਦਾ ਕਰੇਗੀ, ਕੋਈ ਇਹੋ ਜਿਹੀ ਗੱਲ ਹੈਗੀ ਵੀ ਹੈ?
ਨਹੀਂ ਹੁੰਦਾ ਨਾ, ਨਹੀਂ, ਕੁਛ ਐਸਾ ਨਹੀਂ ਹੈ, ਨਹੀਂ।
ਕੁਛ ਨਹੀਂ ਹੈਗਾ।
ਜੋ ਪੈਰਾਮੀਟਰ ਠੀਕ ਹੈ, BS 1 2 3 4 5 6 ਆ ਗਏ,
6 ਆ ਗਏ ਹੁਣ ਤਾਂ।
ਠੀਕ ਹੈ ਨਾ, ਉਹਨਾਂ ਨੂੰ ਅਪਗ੍ਰੇਡੇਸ਼ਨ ਤੇ ਟੈਕਨੋਲੋਜੀ ਦਿਓ ਯਾਰ, ਵੀ ਭਾਈ ਇਹਨੂੰ ਅਪਗ੍ਰੇਡ ਕਰਾ ਲਓ ਕੁਛ ਪੈਸਾ ਲਾ ਕੇ, ਬਜਾਏ ਕਿ 20 ਜਾਂ 50 ਲੱਖ ਦੀ ਗੱਡੀ ਕੰਡਮ ਕਰਦੇ, ਤੁਸੀਂ ਦੱਸੋ ਵੀ ਤੇ ਲੱਖ ਲੱਗੂਗਾ, 2 ਲੱਖ ਲੱਗੂਗਾ, ਅਪਗ੍ਰੇਡ ਹੋ ਜਾਊ, ਕਰਾ ਲਓ।
ਹੂੰ ਹੂੰ।
ਉਹਦਾ ਭੋਗ ਪਾਉਣਾ ਤਾਂ ਕੋਈ ਅਕਲਮੰਦੀ ਨਹੀਂ ਨਾ ਹੈਗੇ।
ਤੁਸੀਂ ਇੱਕ ਆਟੋਮੋਬਾਈਲ ਇੰਡਸਟਰੀ ਦੀ ਗੱਲ ਕੀਤੀ ਤੇ ਅੱਜ ਤੋਂ ਜਦੋਂ ਇਹੋ ਜਿਹੇ ਕਾਨੂੰਨ ਨਹੀਂ ਆਏ ਸੀ ਤਾਂ ਇੱਕੋ ਦਮ ਖਬਰਾਂ ਆਉਂਦੀਆਂ ਸੀ ਵੀ ਆਟੋਮੋਬਾਈਲ ਇੰਡਸਟਰੀ ਜਿਹੜੀ ਆ ਉਹ ਬੜੇ ਡਾਊਨਫਾਲ ਦੇ ਵਿੱਚ ਹੈ।
ਆਓ ਫਿਰ ਕੱਢ ਲਈ ਨਾ ਡਾਊਨਫਾਲ ਤੋਂ ਬਾਹਰ, ਦੋਹੇ ਪਾਸੇ ਪੈਸੇ ਪੈਸੇ ਹੋ ਗਏ।
ਹੂੰ
ਜਿਨ੍ਹਾਂ ਦਾ ਨਹੀਂ ਵਿਕਦਾ ਸੀ ਉਹਨਾਂ ਦਾ ਵਿਕਣ ਲੱਗ ਗਿਆ, ਗੌਰਮੈਂਟ ਨੂੰ ਟੈਕਸਾਂ ਦੇ ਰੂਪ 'ਚ ਪੈਸਾ ਆਉਣ ਲੱਗ ਗਿਆ।
ਹੂੰ ਹੂੰ
40% ਜਿਹੜਾ ਟੈਕਸ ਹੈ, ਸਿਤਮ ਦੀ ਗੱਲ ਹੈ, 40%।
ਹੂੰ। 40% ਟੈਕਸ।
ਮੈਨੂੰ ਐਂ ਲੱਗਦਾ ਵੀ ਜਿਹਨੇ ਗੱਡੀ ਬਣਾਈ ਉਹਨੇ ਤਾਂ 5-7% ਕਮਾਇਆ ਹੋਣਾ, ਇਹ ਤਾਂ ਸਿੱਧੇ 40% ਬਿਨਾਂ ਕਮਾਈ ਗੋਲ ਹੋ ਗਿਆ।
ਹੂੰ।
ਫਿਰ ਉਹ ਟੈਕਸ ਅੱਡ ਹੋਣਾ, ਰਜਿਸਟ੍ਰੇਸ਼ਨ ਅੱਡ ਹੋਣੀ ਹੈ।
ਫੋਰਚੂਨਰ ਗੱਡੀ 50 ਲੱਖ ਦੀ ਮਿਲਦੀ ਹੈ ਬਾਜ਼ਾਰੋਂ, ਕਹਿੰਦੇ 25 ਲੱਖ 'ਚ ਤਿਆਰ ਹੋ ਜਾਂਦੀ ਹੈ, ਤੇ 25 ਲੱਖ ਉਹ ਤੋਂ ਬਾਅਦ।
ਨਹੀਂ, 40% ਤਾਂ ਟੈਕਸ ਹੀ ਹੈ ਨਾ ਫਿਰ।
ਹੂੰ
ਜੇ 50 ਲੱਖ ਦੀ ਹੈ ਤਾਂ ਕੁਦਰਤੀ ਲੱਗਦਾ ਵੀ 20-22 ਲੱਖ ਰੁਪਏ ਤਾਂ ਉਹਦੇ ਟੈਕਸ ਹੀ ਹੈ ਇਕੱਲਾ।
ਹੂੰ ਹੂੰ।
ਰਹਿ ਕਿੰਨੇ ਦੀ ਗਈ? ਉਹੀ 25-26 ਦੀ।
ਮੈਂ ਜਦੋਂ ਆਪਣੀ ਗੱਡੀ ਲਈ ਸੀ, ਮੈਂ ਦੇਖਿਆ, ਮੈਂ ਸਾਰਾ ਦੇਖਿਆ ਵੀ ਗੱਡੀ ਦੀ ਅਸਲੀ ਕੋਸਟ ਜਿਹੜੀ ਹੈ ਉਹ 8.5 ਲੱਖ ਸੀ ਤੇ ਮੈਨੂੰ ਗੱਡੀ ਉਹ 13-14 ਲੱਖ 'ਚ ਮਿਲੀ ਹੈ ਗੱਡੀ।
ਉਹ ਤਾਂ ਸਸਤੇ ਦੀ ਗੱਲ ਕਰਦੇ ਹੋ, ਹੁਣ ਤਾਂ ਬਹੁਤ ਫਰਕ ਹੈ।
ਉਹ ਫਿਰ
ਇਸ ਕਰਕੇ ਕੋਈ ਲੌਜਿਕ ਨਹੀਂ ਹੈ।
ਹੂੰ
ਅਨਲੌਜੀਕਲ ਗੱਲਾਂ ਸਰਕਾਰਾਂ ਕਰਦੀਆਂ ਨੇ, ਉਹੋ ਜਿਹੇ ਸਾਡੇ ਲੋਕ ਹੋ ਗਏ, ਉਹੋ ਜਿਹੀ ਸਰਕਾਰ ਹੋ ਗਈ।
ਹੂੰ
ਇਹ ਕੋਈ ਤਰੀਕਾ ਨਹੀਂ ਹੈ, ਸਾਲਾਂ ਨਾਲ ਇਹਨੂੰ ਕਾਊਂਟ ਨਹੀਂ ਕੀਤਾ ਜਾ ਸਕਦਾ। ਪਹਿਲਾਂ ਇੱਕੋ ਹੀ ਗੱਲ ਦਾ ਕੋਈ ਜਵਾਬ ਦੇ ਲੈਣ ਵੀ ਚਾਹੇ ਰੇਲਵੇ ਹੈ, ਚਾਹੇ ਆਰਮੀ ਹੈ, ਜਾਂ ਗੌਰਮੈਂਟ ਦਾ ਆਪਦਾ ਇਨਫਰਾਸਟਰਕਚਰ।
ਹੂੰ।
ਜੇ ਤਾਂ ਇਹ ਹੈ ਵੀ ਉਹ 10 ਸਾਲ ਬਾਅਦ ਕੰਡਮ ਕਰਦੇ ਨੇ, ਚਲੋ ਫਿਰ ਤਾਂ ਕੋਈ ਪੱਲੇ ਪੈਂਦੀ ਹੈ ਗੱਲ ਵੀ ਭਾਈ ਕਰੋ ਖਤਮ।
ਖਤਮ ਕਰ ਦੇਣ। ਟ੍ਰੇਨਸ ਇੰਨੀਆਂ ਪੁਰਾਣੀਆਂ ਪੁਰਾਣੀਆਂ ਚੱਲੀ ਜਾਂਦੀਆਂ ਰੇਲਾਂ,
ਟ੍ਰੇਨ ਚੱਲੇ ਕੋ ਏਅਰਲਾਈਨ ਚੱਲਦੀਆਂ ਨੇ, ਏਅਰਲਾਈਨ ਕਹਾਂ ਹੁਣ 10 ਸਾਲ ਦੀ ਉਮਰ ਹੈ ਇਹਨਾਂ ਦੀ, ਚੈੱਕ ਕਰ ਲਓ,
ਜਿਹਦੇ 'ਚ ਰਿਸਕ ਹੈ, ਪਿੱਛੇ ਕ੍ਰੈਸ਼ ਵੀ ਹੋਇਆ।
ਚੈੱਕ ਕਰੋ ਨਾ ਵੀ ਕਿੰਨੇ ਕਿੰਨੇ ਸਾਲ ਪੁਰਾਣੇ ਨੇ ਇਹ, ਇਹਨਾਂ 'ਤੇ ਕੋਈ ਫਾਰਮੂਲਾ ਲੱਗਦਾ ਨਹੀਂ।
ਇਹੀ ਫਰਕ ਹੈ ਵੀ ਜਦੋਂ ਅਸੀਂ ਇੱਕੋ ਲੈਵਲ ਨਹੀਂ ਨਾ ਰੱਖਦੇ, ਫਿਰ ਅਰਾਜਕਤਾ ਪੈਦਾ ਹੋ ਜਾਂਦੀ ਹੈ।
ਹੂੰ
ਫਿਰ ਬੰਦਾ ਕਹਿੰਦਾ ਵੀ ਲੈ, ਇਹਨੇ ਮੇਰੇ ਨਾਲ ਧੱਕਾ ਕਰਤਾ, ਆਪਾਂ ਇਹਦਾ ਕਰ ਲੈਂਦੇ ਹਾਂ।
ਹੂੰ ਹੂੰ
ਫਿਰ ਉਹ ਰਸਤੇ ਲੱਭਣੇ ਸ਼ੁਰੂ ਹੁੰਦੇ। ਫਾਰਮੂਲਾ ਲੈਵਲ ਹੋਵੇ ਤਾਂ ਸਾਰਿਆਂ ਦਾ ਇੱਕੋ ਜਿਹਾ ਹੋਵੇ।
ਈਵੀ ਦੀ ਵੈਸੇ ਲਾਈਫ ਕੀ ਹੈ ਤੁਸੀਂ, ਕਿਉਂਕਿ ਬੈਟਰੀਜ਼ ਉਹਦੀਆਂ ਚੇਂਜ ਕਰਨੀਆਂ ਪੈਂਦੀਆਂ, ਜਿਹੜੀਆਂ ਬੈਟਰੀਜ਼ ਨੇ ਉਹ ਕਿੰਨੇ ਕੁ ਸਾਲ ਚੱਲਦੀਆਂ ਨੇ?
ਦੇਖੋ ਜੀ, ਸਹੀ ਮਾਇਨਿਆਂ 'ਚ ਬੈਟਰੀ ਦਾ ਤਾਂ ਇੱਕੋ ਹੀ ਫਾਰਮੂਲਾ, ਜਦੋਂ ਵਰਕਿੰਗ 'ਚ ਆ ਗਈ ਉਹਦੀ ਲਾਈਫ ਉਹਦੀ ਬੈਠਣੀ ਸ਼ੁਰੂ ਹੋ ਜਾਂਦੀ ਹੈ।
ਉਸੇ ਟਾਈਮ ਕੱਟਣੀ ਸ਼ੁਰੂ।
ਮੰਨ ਲਓ ਇੰਜਣ ਹੈ, ਪੈਟਰੋਲ ਇੰਜਣ ਹੈ,
ਹੂੰ
ਉਹਦੀ ਲਾਈਫ ਹੈ 5 ਲੱਖ ਘੰਟਾ,
ਹੂੰ
ਤਾਂ 5 ਲੱਖ ਤੱਕ ਐਨ ਗੋਲੀ ਵਾਂਗੂ ਚੱਲੂ, ਉਸ ਤੋਂ ਬਾਅਦ ਉਹ ਘਟਣਾ ਸ਼ੁਰੂ ਹੋ।
ਹੂੰ
ਬੈਟਰੀ ਫਸਟ ਡੇ ਤੋਂ ਹੀ ਘਟਣੀ ਸ਼ੁਰੂ ਹੋ ਜਾਂਦੀ ਹੈ।
ਹੂੰ
ਸਹੀ ਮਾਇਨਿਆਂ 'ਚ ਬੈਟਰੀ ਦਾ ਜਿਹੜਾ ਹੈ, ਲਿਥੀਅਮ ਬੈਟਰੀਆਂ ਨੇ, ਲਿਥੀਅਮ ਆਇਨ, 2000 ਚਾਰਜ ਹੈ ਇਹਨਾਂ ਦਾ, ਸਿਰਫ 2000 ਚਾਰਜ। ਹੁਣ ਜੇ ਕੋਈ ਲਗਾਤਾਰ ਚਲਾਉਂਦਾ ਹੈ, ਦੱਬ ਕੇ ਵਰਤਦਾ ਹੈ, ਮੈਂ ਤਾਂ ਲੱਗਦਾ ਉਹ 2-3 ਸਾਲ ਵੀ ਨਹੀਂ ਬੈਟਰੀਆਂ ਲਾਉਂਦੀਆਂ।
2-3 ਸਾਲ ਵੀ ਨਹੀਂ ਕੱਢਣੀ।
ਨਾ ਯਾਰ, ਫੁੱਲ ਵਰਤੋਂ ਚ ਲੈਂਦਾ ਅਗਲਾ, ਮੈਂ ਤਾਂ ਚਲਾ ਕੇ ਰੱਖਣਾ ਇਹਦਾ ਬੜਾ ਫਟਾਫਟ। ਜੇ ਤੁਸੀਂ ਇੱਕ ਦਿਨ ਦੇ ਵਿੱਚ ਹੀ 4 ਜਾਂ 5 ਸਾਈਕਲ ਪੂਰੇ ਕਰਤੇ ਤੇ 2000 ਨੂੰ ਕਿੰਨਾ ਟਾਈਮ ਲੱਗਦਾ ਹੈ?
ਹੂੰ
ਟਰੱਕ ਲਗਾਤਾਰ ਚੱਲਦਾ, ਇੱਥੋਂ ਤੋਰਿਆ ਅਗਲਾ ਕਹਿੰਦਾ ਬੰਬੇ ਖੜਾਉਣਾ, ਹੋਇਆ ਵਿੱਚ ਦੀ ਘੰਟਾ 2 ਘੰਟੇ ਕਦੇ ਡਰਾਈਵਰ ਬਦਲ ਗਿਆ, ਕਦੇ ਹੋਰ ਬਦਲ ਗਿਆ, ਉੱਥੇ ਉਹਦੀ ਲਾਈਫ ਕੀ ਹੈ, ਕਾਹਦੇ ਨਾਲ ਚੱਲੂਗਾ ਉਹ?
ਹੂੰ ਹੂੰ ਬਿਲਕੁਲ। ਹੂੰ
ਕਾਰਾਂ ਨੇ ਕਮਰਸ਼ੀਅਲ ਬਥੇਰਾ ਲੰਬਾ ਚੱਲਦੀਆਂ ਨੇ।
ਹੂੰ
ਇਹ ਵੀ ਇੱਕ ਜਗ੍ਹਾ ਤੇ ਕਾਮਯਾਬ ਹੈ, ਲੋਕਲ, ਜਿੱਥੇ ਤੁਹਾਨੂੰ ਪਤਾ ਵੀ ਇਹਨੇ ਇਸ ਤੋਂ ਵੱਧ ਜਾਣਾ ਹੀ ਨਹੀਂ, ਚਲਾਈ ਘੱਟ ਹੈ।
ਚਲਾਈ ਘੱਟ।
ਹੁਣ ਅਸੀਂ ਇੰਡਸਟਰੀ ਨਾਲ ਜੁੜੇ ਲੋਕ ਹਾਂ,
ਹੂੰ
ਇੱਧਰ ਕਿਸੇ ਪਾਸਿਓਂ ਮਾਰਾ ਮਾਰੀ ਕਰਦੇ ਆਏ ਆ, ਆ ਕੇ ਖੜ੍ਹੇ ਆ, ਹਾਲੇ ਜੁੱਤੀ ਨਹੀਂ ਲਾਹੀ ਹੁੰਦੀ, ਇੰਨੇ ਨਾਲ ਦੀ ਨਾਲ 100 ਕਿਲੋਮੀਟਰ ਤੋਂ ਸੁਨੇਹਾ ਆ ਗਿਆ ਵੀ ਆ ਜਾਓ ਫਟਾਫਟ।
ਚੱਲ ਆ ਜਾਓ ਫਟਾਫਟ।
ਉੱਧਰ ਹੁਣ ਬੈਟਰੀਆਂ ਚਾਰਜ ਕਰਨ ਵਾਲੀਆਂ ਪਈਆਂ ਨੇ, ਕੋਈ ਐਮਰਜੈਂਸੀ ਹੈ ਤਾਂ ਖਤਰਾ, ਜੇ ਕੋਈ ਹਸਪੀਟਲ ਦਾ ਜਾਣਾ ਫਿਰ ਤਾਂ ਜਮਾਂ ਹੀ ਖਤਰਾ ਹੀ ਖਤਰਾ, ਵੀ ਨਹੀਂ ਪਤਾ ਨੇੜੇ ਜਾ ਕੇ ਕਹਦੇ ਵੀ ਇਹ ਤਾਂ ਬੈਟਰੀ ਤਾਂ ਗਈ।
ਹੂੰ ਹੂੰ
ਇਹ ਜਿੱਥੇ ਰੂਟੀਨ ਜੋਬ ਹੈ, ਸਟੈਂਡਰਡ ਜੋਬ ਹੈ, ਵੀ ਇੱਥੋਂ ਚੱਲਣਾ, ਇੱਥੇ ਹੀ ਜਾਣਾ, ਇੱਥੋਂ ਹੀ ਤਾਂ ਵਾਪਸ ਆ ਜਾਣਾ, ਫਿਕਸ ਜੀ ਇੱਕ ਲਿਮੀਟੇਸ਼ਨ ਹੈ, ਉੱਥੇ ਚੀਜ਼ ਕਾਮਯਾਬ ਹੈ।
ਹੂੰ
ਪਰ ਇਹਦਾ ਮਤਲਬ ਇਹ ਨਹੀਂ ਵੀ 100 ਦਾ 100% ਸਬਸਟੀਟਿਊਟ ਹੋ ਗਿਆ ਇਹਦਾ।
ਮੇਰਾ ਫੋਨ ਚੱਕਣ ਦਾ ਇਹ ਕਾਰਨ ਹੈ ਨਾ, ਅੱਜ ਸਵੇਰੇ ਮੈਂ ਖਬਰ ਪੜ੍ਹ ਰਿਹਾ ਸੀ, ਗੱਲ ਕਰਦੇ ਕਰਦੇ ਮੈਨੂੰ ਯਾਦ ਆ ਗਿਆ ਵੀ ਟੈਸਲਾ ਕਹਿੰਦੇ ਇੰਡੀਆ 'ਚ ਲਾਂਚ ਹੋ ਗਈ ਹੈ। ਚਾਰਜਿੰਗ ਟੈਸਲਾ ਇੰਡੀਆ 'ਚ ਲਾਂਚ ਹੋ ਗਈ ਹੈ।
ਟੈਸਲਾ ਸਾਰਾ ਕੁਛ ਹੀ ਆਊਗਾ।
ਹੂੰ
ਹਾਲੇ ਤਾਂ ਅਮਰੀਕਨ ਕਣਕ ਆਉਣੀ ਹੈ ਦੁਬਾਰੇ, ਖੇਤੀ ਉਤਪਾਦ ਆਉਣੇ ਨੇ, ਹਲੇ ਕੀ ਹੋਇਆ, ਹਾਲੇ ਤਾਂ ਅਸੀਂ ਤਾੜੀਆਂ ਮਾਰਦੇ ਹਾਂ ਬੈਠੇ।
ਹੂੰ
ਲਾਂਚ ਵਾਲੀ ਕੀ ਗੱਲ ਹੈ? ਅਗਲੇ ਨੇ ਪੈਸਾ ਲਾਇਆ, ਆਊਗਾ ਹੀ ਬਈ।
ਹੂੰ।
ਕੀ ਟੈਸਲਾ ਕਾਰ ਦੀ ਗੱਲ ਕਰਦੇ ਹੋ?
ਮੈਂ ਟੈਸਲਾ ਕਾਰ ਦੀ ਗੱਲ ਕਰ ਰਿਹਾ।
ਹਾਂ, ਫਿਰ ਗੱਲ ਈਵੀ ਦੀ, ਈਵੀ ਦਾ ਬਹੁਤ ਲੰਬਾ ਟਾਈਮ ਸਲੋਟ ਨਹੀਂ ਹੈਗਾ।
ਈਵੀ ਦੀ, ਈਵੀ। ਹੂੰ।
ਮੈਂ ਤੁਹਾਨੂੰ ਪਹਿਲਾਂ ਦੱਸਿਆ ਵੀ ਈਵੀ ਇੱਕ ਵਾਰ ਨਹੀਂ ਆਈ, ਈਵੀ ਕਈ ਵਾਰ ਆ ਚੁੱਕੀ ਹੈ।
ਲੰਬਾ ਸਲੋਟ ਨਹੀਂ ਹੈ?
ਨਾ।
ਕਿਉਂਕਿ ਇਹ ਤਾਂ ਕਹਿੰਦੇ ਵੀ ਅਸੀਂ ਚਾਰਜਿੰਗ ਸਟੇਸ਼ਨ ਬਣਾਵਾਂਗੇ, ਵੱਡੇ ਵੱਡੇ ਸਟੇਸ਼ਨਸ ਬਣਨਗੇ।
ਆਪ ਦੇਖੋ, ਬਣਾ ਲੈਣ ਕੋ ਪੈਸਾ ਤਾਂ ਕਮਾਉਣਾ ਹੀ ਹੈ ਨਾ, ਚੱਲੇ ਚੀਜ਼ ਨਾ ਚੱਲੇ,
ਹੂੰ ਹੂੰ ਹੂੰ
ਬਣਾ ਲੈਣਗੇ। ਫਿਰ ਕਿਹਦਾ ਪੈਸਾ ਲੱਗਣਾ? ਤੁਹਾਡਾ ਲੱਗਣਾ ਕਿ ਮੇਰਾ ਲੱਗਣਾ? ਪਬਲਿਕ ਦਾ ਪੈਸਾ ਲਾ ਦੇਣਗੇ, ਡਿਸਪੋਜ਼ ਕਰ ਦੇਣਗੇ। ਮੈਂ ਤਾਂ ਸਾਡੇ ਸੜਕਾਂ ਦੇਖਦਾ ਵੱਡੀਆਂ, ਇਹਨਾਂ ਦੇ ਦੋਵੇਂ ਪਾਸੇ ਇਹਨਾਂ ਨੇ ਉਹ ਵੱਡੀਆਂ ਵੱਡੀਆਂ ਟਰੰਚਾਂ ਜਿਹੀਆਂ ਬਣਾਈਆਂ, ਮੈਨੂੰ ਲੱਗਦਾ ਕਿੰਨੇ ਕਰੋੜਾਂ, ਉਹ ਪਤਾ ਕਰੋੜਾਂ ਦਾ ਖਰਚਾ ਕੀਤਾ ਹੋਣਾ।
ਹੂੰ
ਦੇਖੇ ਤੁਸੀਂ ਉਹ ਦੋਵੇਂ ਪਾਸੇ ਵੱਡੀਆਂ ਵੱਡੀਆਂ ਨਾਲੀਆਂ ਨੇ ਉੱਤੇ ਸਲੈਬਾਂ ਧਰੀਆਂ ਹੋਈਆਂ ਨੇ?
ਹੂੰ। ਹਾਂਜੀ, ਸਲੈਬਾਂ ਉੱਪਰ ਧਰ ਦਿੰਦੇ।
ਦੇਖੀਏ ਨਾ?
ਹਾਂਜੀ ਹਾਂਜੀ ਹਾਂਜੀ।
ਕਦੇ ਵਰਕਿੰਗ 'ਚ ਦੇਖੀ ਹੈ? ਕਦੇ ਦੇਖਿਓ 'ਚ ਪਾਣੀ ਜਾਂਦਾ?
ਨਹੀਂ, ਕਦੇ ਵੀ ਨਹੀਂ।
ਕਦੇ ਵੀ ਨਹੀਂ। ਹਾਂ, ਉਹ ਪਾਥੀਆਂ ਪੱਥਣ ਦੇ ਕੰਮ ਆ ਰਹੀ ਹੈ। ਉਹਦੇ ਪਾਥੀਆਂ ਬਹੁਤ ਪੱਥੀਆਂ ਹੁੰਦੀਆਂ ਨੇ।
ਹੂੰ।
ਹੁਣ ਪਿੱਛੇ ਜੇ ਪਹਿਲਾਂ ਉਹ ਇੰਨਾ ਪੈਸਾ ਲਾ ਕੇ ਬਣਾਈਆਂ, ਹੁਣ ਧੂਰੀ ਚੋਂ ਉਹ ਪੈਸਾ ਲਾ ਕੇ ਦੁਬਾਰੇ ਟੈਂਡਰ ਦੇ ਕੇ ਉਹ ਤੁੜਵਾਈਆਂ,
ਤੁੜਵਾਈਆਂ।
ਚੱਕ ਕੇ ਲੈ ਜਾਓ।
ਹੂੰ
ਪਬਲਿਕ ਦਾ ਪੈਸਾ ਕਰ ਦਿਓ ਬਰਬਾਦ, ਜਿੰਨਾ ਮਰਜ਼ੀ ਕਰ ਲਓ, ਕਿਹੜਾ ਕੋਈ ਰੋਕਣ ਵਾਲਾ।
ਹੂੰ। ਇੱਕ ਮੈਂ ਇਹ ਵੀ ਦੇਖ ਰਿਹਾ ਸੀ ਕਿ ਟੈਂਪਰੇਚਰ ਦੇ ਨਾਲ ਈਵੀ ਨੂੰ ਕੋਈ ਫਰਕ ਪੈਂਦਾ?
ਹਾਂ
ਕਿਉਂਕਿ ਬਾਹਲੇ ਠੰਡੇ ਇਲਾਕਿਆਂ ਦੇ ਵਿੱਚ ਬੜੀਆਂ ਵੀਡੀਓਜ਼ ਆਈਆਂ ਵੀ ਉਹ ਚੱਲ ਹੀ ਨਹੀਂ ਪਾ ਰਹੀ, ਉਹਦੀ ਚਾਰਜਿੰਗ ਵੀ ਆ, ਉਹਦੇ ਸਭ ਕੁਝ ਹੈ।
ਹਾਂ, ਪੈਂਦਾ ਬਿਲਕੁਲ। ਜਿਹੜੀ ਦੇਖੋ ਮੈਂ ਗੱਲ ਇਹ ਵੀ ਜਿਹੜਾ ਇੰਜਣ ਹੈ, ਇੰਜਣ ਇੱਕ ਵੱਖਰੀ ਚੀਜ਼ ਹੈ ਅਤੇ ਇੰਜਣ ਨੂੰ ਵੀ ਕੰਪਲਸਰੀ ਹੁੰਦਾ ਵੀ ਘੱਟੋ ਘੱਟ ਜੇ ਡੀਜ਼ਲ ਇੰਜਣ ਹੈ 88 ਟੈਂਪਰੇਚਰ 'ਤੇ ਉਹ ਹੋਵੇ।
ਹੂੰ।
ਆਪਾਂ ਤਾਂ ਹੀ ਕਹਿੰਦੇ ਵੀ ਗੱਡੀ ਸਟਾਰਟ ਕਰਕੇ ਖੜ੍ਹਾ ਦੇ, ਜਦੋਂ ਵਾਰਮ ਅਪ ਹੋ ਗਈ ਫਿਰ ਚਲਾਵਾਂਗੇ।
ਫੇਰ ਚਲਾਓ।
ਉਹਦੇ ਵਿੱਚ ਵਾਰਮ ਅਪ ਹੋਣ ਵਾਲਾ ਕੁਛ ਹੈ ਨਹੀਂ ਨਾ। ਉਹਨੂੰ ਲੋ ਟੈਂਪਰੇਚਰ ਵੀ ਮਾਰੂ, ਉਹਨੂੰ ਹਾਈ ਟੈਂਪਰੇਚਰ ਵੀ ਮਾਰੂ। ਇਲੈਕਟ੍ਰੋਨਿਕ ਹੈ, ਉਹਦੀ ਟੈਂਪਰੇਚਰ ਲਿਮਿਟ ਨੇ।
ਅੱਛਾ। ਹੂੰ
ਜੇ ਟੈਂਪਰੇਚਰ ਘੱਟ ਗਿਆ ਉਹਨੂੰ ਤਾਂ ਵੀ ਮੁਸੀਬਤ ਹੈ, ਵੱਧ ਗਿਆ ਤਾਂ ਉਦੋਂ ਵੀ ਵੱਡਾ ਪੰਗਾ।
ਹੂੰ।
ਉਹਦੀਆਂ ਲਿਮੀਟੇਸ਼ਨ ਨੇ, ਇੰਜਣ ਦੇ ਨਹੀਂ ਹੋਇਆ ਕਰਦੇ। ਆਰਮੀ ਆਪਦੇ ਟਰੱਕ, ਆਪਦੀ ਜਿਹੜੀ ਕੋਈ ਮਸ਼ੀਨਰੀ ਹੈ, ਬਿਲਕੁਲ ਬਰਫੀਲੇ ਏਰੀਆ 'ਚ ਲਈ ਫਿਰਦੇ ਹੁੰਦੇ ਨੇ। ਪਹਿਲਾਂ ਮੈਨੂੰ ਤਾਂ ਇਹ ਲੱਗਦਾ ਵੀ ਸਭ ਤੋਂ ਪਹਿਲਾਂ ਜਿੰਨੇ ਇਹ ਮੰਤਰੀਆਂ ਦੇ ਜਹਾਜ਼ ਨੇ ਨਾ, ਇਹਨਾਂ ਨੂੰ ਈਵੀ 'ਚ ਕਨਵਰਟ ਕਰੋ ਤਾਂ ਪਤਾ ਲੱਗੂ ਵੀ ਦੋ ਚਾਰ ਡਿੱਗਣਗੇ ਤਾਂ ਵੀ ਇਹ।